ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਕਲਾਕਾਰ ਹਨ। ਕਈਆਂ ਨੂੰ ਇੱਕ ਪਲੇਟਫਾਰਮ ਮਿਲ ਜਾਂਦਾ ਹੈ ਤੇ ਉਹ ਆਪਣੀ ਕਲਾ ਦੀ ਬਦੌਲਤ ਮਸ਼ਹੂਰ ਹੋ ਜਾਂਦੇ ਹਨ, ਪਰ ਸਾਧਨਾਂ ਦੀ ਕਮੀ ਕਰਕੇ ਕੁਝ ਕਲਾਕਾਰ ਹਨੇਰੇ ਵਿੱਚ ਹੀ ਰਹਿੰਦੇ ਹਨ। ਅਜਿਹਾ ਇੱਕ ਪ੍ਰਵਾਸੀ ਕਲਾਕਾਰ ਮਨੋਜ ਅੱਜਕੱਲ ਬਟਾਲੇ ਦੀਆਂ ਸੜਕਾਂ ਤੇ ਘੁੰਮਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਵੱਲੋਂ ਵਜਾਏ ਜਾ ਰਹੇ ਸਾਜ਼ ਦੀ ਧੁਨ ਮੋਹਿਤ ਕਰਨ ਵਾਲੀ ਹੈ। ਜਦੋਂ ਇਸ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਹੈ ਕਿ ਇਹ ਰਾਜਸਥਾਨ ਦੇ ਕਿਸੇ ਪਿੰਡ ਵਿੱਚ ਰਹਿਣ ਵਾਲਾ ਹੈ ਤੇ ਵਜਾਉਣਾ ਉਸਨੇ ਆਪਣੇ ਪਿਤਾ ਜੀ ਕੋਲੋਂ ਸਿੱਖਿਆ ਹੈ।
तो जो ये कला है, क्या बोलते क्या है?
इसके रावण था, रावण था, ये रावण था जो उनसे मेरा डैडी और मेरे दादाजी पहले वो पड़ लगाया करते गोगा जी महाराज जी, उनके पड़ लगाते लगाते राजपूत होते ना, राजपूत तो उनको बोलते हमें कि क्या आप पड़ लगाओ। पड़ लगाते लगाते मेरे दादाजी से ये बजाते हैं, पिताजी ये बजाते हैं, तो मेरा ताऊ भी ये बजाता है। ये कुलदीप मानक का फैन है, कलाकार है, सिंगर बता। और सारे राजस्थान में सारे ये काम करते हैं।
तुम किसके फैन हो?
मैं सिद्धू मूसेवाला का, सिद्धू मूसेवाला, बब्बू मानक, दो सिंगर मतलब फेवरेट सिद्धू मूसेवाला, दूसरा बब्बू मानक।
गाने भी सिद्धू मूसेवाले के सुनाते हो?
सिद्धू मूसेवाला दो ही गाने सुनाता हूँ, सिद्धू मूसेवाला, बब्बू मानक, तो कोई गाने नहीं। कभी कभी सनी देओल के लगा देता हूँ।
गुजारा हो जाता है इससे? लोग देते हैं कोई?
गुजारा कोई देता है अंकल जी, कोई नहीं देता। ऐसे खर्चा चल जाता है घर का।
यहाँ पे पहली बार आए?
यहाँ पैदल आ रहे हैं परिवार।
ये बनाया भी आप?
मेरे डैडी ने बना के दी, मेरे डैडी बनाते हैं।
ਬਜਰੀ ਨਾਲ ਭਰਿਆ ਟਿੱਪਰ ਜੋ ਕਿ ਹਾਜੀਪੁਰ ਤੋਂ ਆ ਰਿਹਾ ਸੀ ਤੇ ਬਟਾਲਾ ਪਹੁੰਚਣਾ ਸੀ ਤੇ ਰਾਸਤੇ ਵਿੱਚ ਧਾਰੀਵਾਲ ਨਜ਼ਦੀਕ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਅਗਲਾ ਟਾਇਰ ਫਟਣ ਕਾਰਨ ਸੰਤੁਲਨ ਖੋ ਜਾਣ ਕਾਰਨ ਸੜਕ ਤੇ ਹੀ ਪਲਟ ਗਿਆ। ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਟਿੱਪਰ ਡਰਾਈਵਰ ਹਰਪਾਲ ਸਿੰਘ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ। ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸੰਭਾਲਦੇ ਹੋਏ ਜ਼ਖਮੀ ਡਰਾਈਵਰ ਨੂੰ ਮੈਡੀਕਲ ਟ੍ਰੀਟਮੈਂਟ ਮੌਕੇ ਤੇ ਹੀ ਦੇ ਦਿੱਤੀ।
ਹਾਜੀਪੁਰ ਤੋਂ ਆਉਣ ਡਏ ਸੀ ਭਰ ਕੇ।
ਕਿਹੜੀ ਜਗ੍ਹਾ ਜਾਣਾ ਹੈ ਜੀ?
ਜਾਣਾ ਸੀ ਬਟਾਲੇ ਜਾਣਾ ਹੈ।
ਤੇ ਕਿਸ ਤਰ੍ਹਾਂ ਪਲਟ ਗਿਆ ਟਰੱਕ?
ਅਗਲਾ ਟਾਇਰ ਪਾਟਣ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ।
ਇਕੱਲੇ ਹੀ ਸੀ?
ਹਾਂਜੀ, ਇਕੱਲੇ।
ਤੇ ਸੱਟਾਂ ਵਗੈਰਾ ਲੱਗੀਆਂ ਤੁਹਾਡੇ?
ਹਾਂਜੀ, ਸੱਟਾਂ ਥੋੜ੍ਹੀਆਂ ਮੱਥੇ ਤੇ ਲੱਗੀਆਂ ਮਾੜੀ ਮੋਟੀਆਂ।
ਤੁਹਾਨੂੰ ਕਿਸ ਤਰ੍ਹਾਂ ਮਤਲਬ ਕਿ ਇਸ ਤੋਂ ਬਾਹਰ ਕਿੱਦਾਂ ਕੱਢਿਆ ਵਾ ਤੇ ਕਿਸ
ਬਾਹਰ ਪੁਲਿਸ ਵਾਲਿਆਂ ਨੇ ਕੱਢਿਆ ਆਣ ਕੇ। ਹਾਂਜੀ।
ਜੋ ਭਗਵੰਤ ਮਾਨ ਦਾ ਉਪਰਾਲਾ ਹੈਗਾ ਕਿ ਸੁਰੱਖਿਆ ਫੋਰਸ ਜਿਹੜੀ ਆ ਰਾਹਗੀਰਾਂ ਦੀ ਜੋ ਐਕਸੀਡੈਂਟ ਹੁੰਦਾ ਉਹ ਮਦਦ ਕਰੇਗੀ, ਕਿੱਦਾਂ ਦੇਖਦੇ ਹੋ?
ਹਾਂਜੀ, ਉਹਨਾਂ ਨੂੰ ਦਵਾਈ ਦਵਾਈ ਦਿੱਤੀ ਆ।
ਬਹੁਤ ਵਧੀਆ ਮਦਦ ਕੀਤੀ ਉਹਨਾਂ ਨੇ।
ਹੁਣ ਤੁਹਾਨੂੰ ਫਸਟ ਏਡ ਦਿੱਤੀ ਗਈ, ਮੈਡੀਸਨ ਲਗਾਈ ਗਈ ਤੁਹਾਡੀ?
ਹਾਂਜੀ ਹਾਂਜੀ।
ਮੇਰਾ ਨਾਮ ਗੁਰਸੇਵਕ ਸਿੰਘ ਤੇ ਮੇਰਾ ਰੋਡ ਹੈਗਾ ਵਾ ਬੱਬਰੀ ਬਾਈਪਾਸ ਤੋਂ ਬਿਧੀਪੁਰ ਫਾਟਕ ਤੱਕ।
ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਸੀ, ਟਰੱਕ ਪਲਟਿਆ, ਕਿਸ ਤਰ੍ਹਾਂ ਕੀ ਵਾਕਿਆ ਹੋਇਆ?
ਇਹ ਸਰ ਅਸੀਂ ਹੁਣ ਜਦੋਂ ਸਵੇਰ ਹੁਣ ਪੈਟਰੋਲਿੰਗ ਕਰਨ ਡਏ ਸੀ ਨਾ, ਉਹਦੇ ਦੌਰਾਨ ਇਹ ਧਾਰੀਵਾਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ, ਉਹਦੇ ਕਰਕੇ ਪਲਟ ਗਈ ਗੱਡੀ ਤੇ ਡਰਾਈਵਰ ਨੂੰ ਫਸਟ ਏਡ ਦਿੱਤੀ ਆ। ਠੀਕ ਆ, ਉਹਨਾਂ ਦੇ ਸੱਟਾਂ ਮਾਮੂਲੀ ਸੱਟਾਂ ਲੱਗੀਆਂ, ਬਚਾਅ ਹੋ ਗਿਆ ਉਹਨਾਂ ਦਾ।
ਬਟਾਲਾ ਪੁਲਿਸ ਦੇ ਥਾਣਾ ਸਦਰ ਅਧੀਨ ਆਉਂਦੇ ਪਿੰਡ ਕਾਲਾ ਨੰਗਲ ਦੀ ਸ਼ਮਸ਼ਾਨ ਘਾਟ ਚੋਂ ਸਵੇਰੇ ਇੱਕ 24 ਸਾਲਾ ਨੌਜਵਾਨ ਦੀ ਲਾਸ਼ ਦਰਖਤ ਨਾਲ ਲਟਕਦੀ ਪਾਈ ਗਈ। ਇਹ ਲਾਸ਼ ਇਸ ਹਾਲਤ ਵਿੱਚ ਮਿਲਣ ਨਾਲ ਸਮੁੱਚੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸਦਰ ਦੇ SHO Sardar Sukhjinder Singh police party ਸਮੇਤ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕੀਤੀ ਗਈ।
ਅੱਜ ਸਵੇਰ ਸੂਚਨਾ ਮਿਲੀ ਸੀ ਕਿ ਕਿਸੇ ਵਿਅਕਤੀ ਵੱਲੋਂ ਵਿਅਕਤੀ ਦਾ ਜਿਹੜਾ ਵਿਅਕਤੀ ਟੰਗਿਆ ਪਿਆ ਤੇ ਉਹਦੀ ਮੌਤ ਹੋ ਗਈ ਆ ਟਰੇਕ ਦੇ ਬੂਟੇ ਨਾਲ ਸ਼ਮਸ਼ਾਨ ਘਾਟ ਕਾਲਾ ਨੰਗਲ ਦੇ ਨਜ਼ਦੀਕ। ਉੱਥੇ ਪੁੱਜੇ ਹਾਂ ਅਸੀਂ। ਇੱਥੇ ਆਣ ਕੇ ਉਹਦੀ ਸਰਚ ਵਗੈਰਾ ਕੀਤੀ ਹੈ। ਸਰਚ ਕਰਨ 'ਤੇ ਉਹਦੀਆਂ ਕੁਛ ਮੈਡੀਕਲ ਸਟੇਟਮੈਂਟਾਂ ਨਿਕਲੀਆਂ ਨੇ। ਰਾਮਾ ਕ੍ਰਿਸ਼ਨਾ ਮਿਸ਼ਨ ਹਸਪਤਾਲ ਆ ਵਰਿੰਦਾਵਨ ਮਥੁਰਾ ਦੇ ਨਜ਼ਦੀਕ ਆ, ਉੱਥੋਂ ਦਾ ਕੋਈ ਸਕੂਟਰ ਸਟੈਂਡ ਆ, ਉਹਦਾ ਵੀ ਇੱਕ ਸਲਿੱਪ ਨਿਕਲੀ ਹੈ। ਉਹਦੇ ਵਿੱਚ ਦਿਨੇਸ਼ ਕੁਮਾਰ ਨਾਮ ਦਾ ਕੋਈ ਟਰੀਟਮੈਂਟ ਹੋਈ ਹੈ ਹਸਪਤਾਲ ਦੇ ਵਿੱਚ, ਉਹ ਪਰਚੀ ਨਿਕਲੀ ਹੈ। ਇੱਕ ਕੋਈ ਸੰਜੀਵ ਕੁਮਾਰ ਨਾਮ ਦੀ ਨਿਕਲੀ ਹੈ। ਇਹਦੇ ਸੰਬੰਧ 'ਚ ਅਸੀਂ ਤਾਲਮੇਲ ਕਰ ਰਹੇ ਉੱਥੇ ਵਰਿੰਦਾਵਨ।
ਮੇਰਾ ਪਿੰਡ ਕਾਲਾ ਨੰਗਲ ਆ ਜੀ ਤੇ ਮੈਂ ਸਵੇਰੇ ਰੋਜ਼ ਆਉਂਦਾ ਇੱਥੇ ਦਰਬਾਰ, ਮੰਦਰ ਖੋਲ੍ਹਦਾ ਤੇ ਮੈਂ ਮੰਦਰ ਖੋਲ੍ਹ ਕੇ ਬੰਦ ਕਰਕੇ ਤੇ ਬਾਅਦ ਵਿੱਚ ਇੱਧਰ ਨੂੰ ਫਿਰਨ ਤੁਰਨ ਲੱਗਾ। ਮੈਂ ਰੋਜ਼ ਸਫਾਈ ਸਾਫ਼ ਸਫਾਈ ਕਰਦਾ ਨਾ, ਤੇ ਮੈਂ ਬਾਅਦ ਵਿੱਚ ਵੇਖਿਆ ਤੇ ਮੈਂ ਲਟਕਦਾ ਵੇਖਿਆ ਇਹ। ਉਹ ਮੁੜ ਕੇ ਬਾਅਦ ਇੱਦਾਂ ਮੈਂ ਆਵਾਜ਼ ਵੂਜ ਮਾਰੀ ਲੋਕਾਂ ਨੂੰ ਤੇ ਉਹ ਹੁਣ ਪੁਲਿਸ ਆਈ ਆ, ਇਹਨਾਂ ਨੇ ਵੇਖਿਆ ਵਾ ਚਾਰ ਚੁਫੇਰੇ, ਮੁੜ ਕੇ ਆਂਦੇ ਵੀ ਪ੍ਰਵਾਸੀ ਮਜ਼ਦੂਰ ਆਏ।
ਮੰਦਰ ਤੇ ਸ਼ਮਸ਼ਾਨ ਘਾਟ ਦੋਵੇਂ ਇਕੱਠੇ ਹੀ?
ਹਾਂਜੀ, ਇਕੱਠੇ ਜੇ।
ਤੁਸੀਂ ਕਿੰਨੇ ਵਜੇ ਆਉਂਦੇ ਹੋ?
ਮੈਂ ਸਵੇਰੇ ਆਉਂਦਾ ਜੇ 5:30 6 ਵਜੇ ਨੂੰ।
ਰੂਸ ਦੀ ਸੈਨਾ ਵਿੱਚ ਫਸੇ ਭਾਰਤੀ ਨੌਜਵਾਨਾਂ ਨੂੰ ਭਾਰਤ ਵਾਪਸ ਲਿਆਉਣ ਲਈ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਰੂਸ ਦੇ ਪ੍ਰਧਾਨ ਮੰਤਰੀ ਪੁਤਿਨ ਨਾਲ ਕੀਤੀ ਗੱਲਬਾਤ ਤੋਂ ਬਾਅਦ ਰੂਸ ਵੱਲੋਂ ਭਾਰਤੀਆਂ ਨੂੰ ਵਾਪਸ ਭੇਜਣ ਦੀ ਸੁਵਿਧਾ ਦੇਣ ਦਾ ਫੈਸਲਾ ਲਿਆ ਗਿਆ, ਜਿਸ ਤੋਂ ਬਾਅਦ ਨੌਜਵਾਨਾਂ ਦੇ ਪਰਿਵਾਰਾਂ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਰੂਸ ਵਿੱਚ ਚੱਲ ਰਹੇ ਯੁੱਧ ਵਿੱਚ ਪਹਿਲਾਂ ਹੀ 4 ਭਾਰਤੀ ਮਾਰੇ ਗਏ ਸਨ ਅਤੇ 10 ਵਾਪਸ ਆ ਗਏ, ਲੇਕਿਨ ਅਜੇ ਵੀ 35 ਤੋਂ 40 ਭਾਰਤੀ ਰੂਸ ਵਿੱਚ ਫਸੇ ਹੋਏ ਹਨ। ਉੱਥੇ ਭਾਰਤ ਸਰਕਾਰ ਰੂਸੀ ਸੈਨਾ ਵਿੱਚ ਯੁੱਧ ਲੜ ਰਹੇ ਸਾਰੇ ਭਾਰਤੀਆਂ ਨੂੰ ਵਾਪਸ ਲਿਆਉਣ ਲਈ ਜ਼ੋਰ ਲਗਾ ਰਿਹਾ ਸੀ ਅਤੇ ਹੁਣ ਇਸ ਵਿੱਚ ਕਾਮਯਾਬੀ ਮਿਲੀ ਹੈ।
ਬਲਵਿੰਦਰ ਸਿੰਘ ਹੈ ਜੀ।
ਕੀ ਸਾਰੀ ਘਟਨਾ ਬੇਲਾ ਕਿਵੇਂ ਫਸਿਆ, ਸਾਰੀ ਘਟਨਾ ਦੱਸਿਓ ਸਾਨੂੰ।
ਹਾਂਜੀ, ਸਾਡਾ ਬੱਚਾ ਸਾਰਾ ਟੂਰਿਸਟ ਵੀਜ਼ੇ ਤੇ ਗਿਆ ਸੀ ਰਸ਼ੀਆ।
ਟੂਰਿਸਟ ਵੀਜ਼ੇ ਤੇ ਗਿਆ ਸੀ, 24 ਦਸੰਬਰ ਨੂੰ ਘਰ ਤੋਂ ਗਿਆ ਸੀ ਤੇ ਉਧਰ ਜਾ ਕੇ ਪਤਾ ਨਹੀਂ ਕੀ ਉਹਦੇ ਨਾਲ ਹੋਇਆ। ਹੋਰ ਸੂਬਿਆਂ ਦੇ ਬੱਚੇ ਵੀ, ਪੰਜਾਬ ਦੇ, ਹਰਿਆਣੇ ਦੇ ਹੋਰ ਵੀ ਬੱਚੇ ਉਹਨਾਂ ਨੂੰ ਮਿਲੇ ਉੱਥੇ ਹੋਟਲ ਦੇ ਵਿੱਚ, ਤੇ ਇਹਨਾਂ ਨੂੰ ਕੋਈ ਘੁਮਾਉਣ ਵਾਸਤੇ ਲੈ ਗਿਆ, ਟੈਕਸੀ ਇਹਨਾਂ ਨੇ ਕਰ ਲਈ ਤੇ ਇਹ ਪਤਾ ਲੱਗਾ ਵੀ ਉਹ ਕਹਿੰਦੇ ਨੇ ਵੀ ਟੈਕਸੀ ਵਾਲੇ ਨੇ ਕੋਈ ਸਾਡੇ ਨਾਲ ਧੋਖਾ ਕੀਤਾ। ਟੈਕਸੀ ਵਾਲੇ ਨੇ ਜੋ ਕਿਰਾਇਆ ਕੀਤਾ ਸੀ ਉਸ ਤੋਂ ਇਲਾਵਾ ਹੋਰ ਪੈਸੇ ਮੰਗਦਾ ਸੀ, ਸਾਡੇ ਕੋਲ ਪੈਸੇ ਹੈ ਨਹੀਂ ਸੀ ਤੇ ਉਹਨੇ ਸਾਨੂੰ ਹਾਈਵੇ ਤੇ ਉਤਾਰ ਦਿੱਤਾ ਤੇ ਹਾਈਵੇ ਤੇ ਸਾਨੂੰ ਪੁਲਿਸ ਨੇ ਫੜ ਲਿਆ। ਪੁਲਿਸ ਨੇ ਆਰਮੀ ਦੇ ਹਵਾਲੇ ਕਰ ਦਿੱਤਾ ਤੇ ਆਰਮੀ ਨੇ ਫਿਰ ਸ਼ਰਤ ਰੱਖ ਦਿੱਤੀ ਵੀ ਜਾਂ ਤਾਂ ਤੁਹਾਨੂੰ 10 ਸਾਲ ਦੀ ਕੈਦ ਹੋ ਜਾਏਗੀ, ਨਹੀਂ ਤੇ 1 ਸਾਲ ਵਾਸਤੇ ਆਰਮੀ ਜੁਆਇਨ ਕਰੋ। ਬੱਚੇ ਬਹੁਤ ਘਬਰਾ ਕੇ ਡਰ ਗਏ ਤੇ ਉਹਨਾਂ ਦਾ ਜਿਹੜਾ ਫਾਰਮ ਸੀ ਉਹ ਭਾਸ਼ਾ ਵੀ ਇਹਨਾਂ ਨੂੰ ਨਹੀਂ ਸੀ ਪਤਾ ਲੱਗਦਾ, ਇਹਨਾਂ ਨੇ ਸਾਈਨ ਕਰ ਦਿੱਤੇ। ਤੇ ਉਹਨਾਂ ਨੇ ਫਿਰ ਬੱਚਿਆਂ ਨੇ ਪੁੱਛਿਆ ਵੀ ਸਾਨੂੰ ਕਿਤੇ ਅੱਗੇ ਯੁੱਧ 'ਚ ਜਾਂ ਕਿਤੇ ਭੇਜੋਗੇ ਤੇ ਨਹੀਂ? ਕਹਿੰਦੇ ਨਹੀਂ, ਬਿਲਕੁਲ ਨਹੀਂ ਭੇਜਾਂਗੇ, ਤੁਹਾਨੂੰ ਹੈਲਪਰ ਦੀ ਜੌਬ ਦਿੱਤੀ ਜਾਏਗੀ ਜਾਂ ਕੋਈ ਸਿਕਿਉਰਿਟੀ ਦੀ ਜੌਬ ਦਿੱਤੀ ਜਾਏਗੀ। ਪਰ ਇਸ ਦੇ ਉਲਟ ਹੋਇਆ, ਬੱਚਿਆਂ ਨੂੰ ਸਿੱਧਾ ਜਾ ਕੇ ਕੈਂਪ ਵਿੱਚ 10-11 ਦਿਨ ਦੀ ਟ੍ਰੇਨਿੰਗ ਦਿੱਤੀ ਰਾਈਫਲ ਦੀ, ਜੋ ਬੱਚੇ ਰਾਈਫਲ ਚੱਕਣਾ ਵੀ ਨਹੀਂ ਸੀ ਜਾਣਦੇ। 10 ਜਾਂ 11 ਦਿਨ ਦੀ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਸਿੱਧਾ ਯੂਕਰੇਨ ਜਿੱਥੇ ਕਬਜ਼ੇ ਕੀਤੇ ਨੇ ਉੱਥੇ ਲੈ ਗਏ ਯੁੱਧ ਦੇ ਵਿੱਚ। ਫਿਰ ਇੱਕ ਹਫ਼ਤਾ ਫਰੰਟ ਲਾਈਨ ਤੇ ਵੀ ਖੜਿਆ, ਜਿੱਥੇ ਬਿਲਕੁਲ ਗੋਲਾਬਾਰੀ ਚੱਲ ਰਹੀ ਸੀ ਤੇ ਮੋਰਚੇ ਦੇ ਵਿੱਚ ਹੀ ਬੰਕਰ ਦੇ ਵਿੱਚ ਰਹਿੰਦੇ ਸਨ, ਉੱਥੇ ਖਾਣਾ ਤੇ ਉੱਥੇ ਲੇਟਣਾ, ਉੱਥੇ ਲੰਮੇ ਪੈਣਾ ਤੇ ਬਹੁਤ ਤੰਗ ਪਰੇਸ਼ਾਨ ਹੋ ਗਏ ਬੱਚੇ। ਤੇ ਫਿਰ ਇੱਕ ਅਫਸਰ ਆਇਆ ਡਾਕਟਰ, ਉਸਨੇ ਪੁੱਛਿਆ ਵੀ ਤੁਸੀਂ ਖਾਣਾ ਖਾਧਾ ਕਿ ਨਹੀਂ? ਉਹ ਕਹਿੰਦੇ ਵੀ ਅਸੀਂ 3 ਦਿਨ ਹੋ ਗਏ ਕੋਈ ਖਾਣਾ ਨਹੀਂ ਖਾਧਾ। ਉਹ ਕਹਿੰਦੇ ਕਿਉਂ ਨਹੀਂ ਖਾਧਾ? ਕਹਿੰਦੇ ਇਸ ਕਰਕੇ ਨਹੀਂ ਖਾਧਾ ਕਿ ਇਹ ਖਾਣਾ ਸਾਡੇ ਕੋਲ ਨਹੀਂ ਖਾਧਾ ਜਾਂਦਾ, ਮੀਟ ਔਰ ਚਾਵਲ ਇਹ ਨਹੀਂ ਖਾਧਾ ਜਾਂਦਾ। ਇੱਕ ਬੱਚੇ ਕੋਲ ਪੀਲੀਆ ਹੋ ਗਿਆ ਸੀ, ਬਿਮਾਰ ਵੀ ਹੋ ਗਿਆ। ਫਿਰ ਉਸ ਡਾਕਟਰ ਨੇ, ਅਫਸਰ ਨੇ ਉੱਪਰ ਰਿਪੋਰਟ ਪੜਾਏ, ਉੱਪਰ ਜਿਹੜੀ ਰਿਪੋਰਟ ਦਿੱਤੀ ਤੇ ਬੱਚਿਆਂ ਨੂੰ ਥੋੜ੍ਹਾ ਯੁੱਧ ਤੋਂ ਥੋੜ੍ਹਾ ਜਿਹਾ ਪਿੱਛੇ ਕਰ ਦਿੱਤਾ, 100 ਕਿਲੋਮੀਟਰ ਪਿੱਛੇ ਲੈ ਆਂਦਾ। ਤੇ ਹੁਣ ਵੀ ਕਿਸੇ ਵੇਲੇ ਵੀ ਉਹ ਦਿਨੇ ਰਾਤ ਉਹਨਾਂ ਨੂੰ ਬੱਚਿਆਂ ਨੂੰ ਲੈ ਜਾਂਦੇ ਨੇ ਕੰਮ ਕਰਨ ਵਾਸਤੇ, ਮੋਰਚੇ ਸਾਫ਼ ਕਰਨ ਵਾਸਤੇ। ਅਜੇ ਆਏ ਹੁੰਦੇ ਨੇ ਫਿਰ ਉਠਾ ਦਿੰਦੇ ਨੇ, 3 ਵਜੇ ਉਠਾ ਲੈਂਦੇ ਨੇ। ਤੇ ਫਿਰ ਉਹਨਾਂ ਦੀ ਰੋਟੀ ਪਾਣੀ ਵੀ ਬੱਚਿਆਂ ਨੂੰ ਨਹੀਂ ਪਸੰਦ, ਬੱਚਿਆਂ ਨੇ ਆਪ ਆਣ ਕੇ ਫਿਰ ਕੰਮ ਤੋਂ ਆਣ ਕੇ ਫਿਰ ਕੋਈ ਮਕਰੋਨੀ ਵਗੈਰਾ ਬਣਾ ਕੇ ਖਾਂਦੇ ਨੇ ਤੇ ਬੜਾ ਔਖਾ ਟਾਈਮ ਕੱਢ ਰਹੇ ਨੇ। ਹੁਣ ਪਤਾ ਲੱਗਾ ਸੀ ਕਿ ਸ਼੍ਰੀ ਨਰਿੰਦਰ ਮੋਦੀ ਜੀ, ਚੈਨਲਾਂ 'ਤੇ ਵੀ ਪਤਾ ਲੱਗਾ, ਟੀਵੀ 'ਤੇ ਵੀ ਪਤਾ ਲੱਗਾ ਕਿ ਸਾਡੇ ਪ੍ਰਧਾਨ ਮੰਤਰੀ ਰਸ਼ੀਆ ਗਏ ਨੇ ਤੇ ਬਹੁਤ ਖੁਸ਼ੀ ਮਨ ਨੂੰ ਹੋਈ, ਬੜਾ ਸਕੂਨ ਹੋਇਆ ਵੀ ਸਾਡੇ ਬੱਚੇ ਵਾਪਸ ਆ ਜਾਣਗੇ। ਪ੍ਰਧਾਨ ਮੰਤਰੀ ਨੇ ਪਤਾ ਲੱਗਾ ਕਿ ਗੱਲ ਕੀਤੀ ਹੈ ਬੱਚਿਆਂ ਦੇ ਮਸਲੇ ਵਿੱਚ ਕਿ ਸਾਡੇ ਭਾਰਤੀ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ ਜੋ ਜ਼ਬਰਦਸਤੀ ਯੁੱਧ ਵਿੱਚ ਭੇਜੇ ਹਨ, ਤੇ ਅੱਗੇ ਤੋਂ ਨਸੀਹਤ ਦਿੱਤੀ ਹੈ ਵੀ ਐਸਾ ਕੋਈ ਵੀ ਭਾਰਤੀ ਕਿਸੇ ਨੂੰ ਇਸ ਤਰ੍ਹਾਂ ਧੋਖੇ ਦੇ ਨਾਲ ਭਰਤੀ ਕਰਕੇ ਯੁੱਧ ਵਿੱਚ ਨਹੀਂ ਖੜਨਾ। ਇਹ ਉਹਨਾਂ ਦੀ ਪੁੱਤਨ ਦੇ ਨਾਲ ਗੱਲ ਹੋਈ ਆ ਤੇ ਬੜੀ ਮਨ ਨੂੰ ਖੁਸ਼ੀ ਹੋਈ ਆ ਕਿ ਪ੍ਰਧਾਨ ਮੰਤਰੀ ਸਾਡੇ ਬੱਚਿਆਂ ਨੂੰ ਵਾਪਸ ਲੈ ਕੇ ਆਉਣਗੇ।
ਕਰੀਬ 12 ਵਜੇ ਸੱਤੋਂ ਬੱਚੇ ਆਪਣੇ ਆਪਣੇ ਘਰਾਂ ਵਿੱਚੋਂ ਪਾਰਕ ਵਿੱਚ ਖੇਡਣ ਲਈ ਗਏ ਸਨ, ਪਰੰਤੂ 36 ਘੰਟੇ ਬੀਤਣ ਦੇ ਬਾਵਜੂਦ ਵੀ ਆਪਣੇ ਘਰਾਂ ਵਿੱਚ ਨਹੀਂ ਪਰਤੇ, ਜਿਸ ਨੂੰ ਲੈ ਕੇ ਲਾਪਤਾ ਹੋਏ ਬੱਚਿਆਂ ਦੇ ਮਾਪਿਓ ਵੱਲੋਂ ਸੰਬੰਧਿਤ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾ ਚੁੱਕੀ ਹੈ। ਮੌਕੇ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਬੱਚੇ ਮੁੰਬਈ ਵੱਲ ਗਏ ਹੋ ਸਕਦੇ ਹਨ, ਕਿਉਂਕਿ ਅਕਸਰ ਮੁੰਬਈ ਜਾਣ ਦੀਆਂ ਗੱਲਾਂ ਕਰਦੇ ਰਹਿੰਦੇ ਸਨ। ਜਦੋਂ ਲਾਪਤਾ ਹੋਏ ਬੱਚਿਆਂ ਦੇ ਮਾਪਿਓ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਬੱਚਿਆਂ ਕੋਲ ਮੁੰਬਈ ਜਾਣ ਲਈ ਪੈਸੇ ਵੀ ਨਹੀਂ ਸਨ। ਜਦੋਂ ਇਸ ਸੰਬੰਧੀ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਲਾਪਤਾ ਹੋਏ 7 ਬੱਚਿਆਂ ਵਿੱਚੋਂ ਇੱਕ ਬੱਚਾ ਘਰ ਵਾਪਸ ਮੁੜ ਆਇਆ ਤੇ ਉਸਨੇ ਦੱਸਿਆ ਕਿ ਬਾਕੀ ਦੇ 6 ਬੱਚੇ ਬੰਬੇ ਵੱਲ ਨੂੰ ਗਏ ਹਨ।
ਜੀ, ਕੱਲ੍ਹ ਤਕਰੀਬਨ ਕੱਲ੍ਹ ਦੁਪਹਿਰ ਦੇ ਅਰਾਊਂਡ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਡੇਰਾਬੱਸੀ ਇਲਾਕੇ ਦੇ ਇਹ ਕੁਝ ਬੱਚੇ ਸੀ, ਤਕਰੀਬਨ 7 ਬੱਚੇ ਜੋ ਮਿਸਿੰਗ ਸੀ, ਅਤੇ ਉਹਨਾਂ ਬਾਰੇ ਜਿੱਦਾਂ ਇਨਫੋਰਮੇਸ਼ਨ ਮਿਲੀ ਅਤੇ ਛਾਣਬੀਨ ਕੀਤੀ ਤਾਂ ਉਹਨਾਂ ਦੇ ਵਿੱਚੋਂ ਪਤਾ ਲੱਗਿਆ ਵੀ 7 ਦੇ 7 ਬੱਚੇ ਇਹ 7th class ਦੇ ਵਿੱਚ ਪੜ੍ਹਦੇ ਸੀ, ਤਕਰੀਬਨ 13 ਤੋਂ 14 ਸਾਲ ਦੀ ਉਮਰ ਹੈ ਉਹਨਾਂ ਦੀ। ਉਹ ਇਕੱਠੇ ਖੇਡ ਰਹੇ ਸੀ। ਖੇਡਣ ਤੋਂ ਬਾਅਦ ਉਹਨਾਂ ਦਾ ਕੋਈ ਪਲਾਨ ਬਣਿਆ ਘੁੰਮਣ ਫਿਰਨ ਦਾ। ਉਹਨਾਂ ਦੇ ਵਿੱਚੋਂ ਇੱਕ ਬੱਚਾ ਬੈਕ ਆਊਟ ਹੋ ਗਿਆ, ਜਿਸ ਨੇ ਸਾਨੂੰ ਇਹ ਸਾਰੀ ਇਨਫੋਰਮੇਸ਼ਨ ਦਿੱਤੀ ਹੈ। ਉਹਨਾਂ ਦਾ ਪਲਾਨ ਇਹ ਸੀ ਵੀ ਉਹ ਕਿਤੇ ਘੁੰਮਣ ਫਿਰਨ ਜਾਣਾ ਚਾਹੁੰਦੇ ਸੀ, ਜੋ ਕਿ ਉਹ ਬਰਵਾਲਾ ਸਾਈਡ ਗਏ ਨੇ। ਅਤੇ ਇਨਫੋਰਮੇਸ਼ਨ ਮਿਲਦੇ ਸਾਰ ਹੀ ਅਸੀਂ ਜੋ ਮਿਸਿੰਗ ਰਿਪੋਰਟ ਫਾਈਲ ਕੀਤੀ ਆ। ਮਿਸਿੰਗ ਰਿਪੋਰਟ ਫਾਈਲ ਕਰਨ ਤੋਂ ਬਾਅਦ ਅਸੀਂ GRP ਜੋ ਰੇਲਵੇ ਪੁਲਿਸ ਹੈ ਉਹਨਾਂ ਨੂੰ ਇਨਫੋਰਮ ਕੀਤਾ। ਆਸ-ਪਾਸ ਡਿਸਟ੍ਰਿਕਸ ਦੇ ਵਿੱਚ ਵੀ ਅਸੀਂ ਲਗਾਤਾਰ ਨਿਗਰਾਨੀ ਰੱਖ ਰਹੇ ਹਾਂ, ਜੇ ਇੱਦਾਂ ਦੇ ਸਾਨੂੰ ਕੋਈ ਬੱਚਿਆਂ ਬਾਰੇ ਇਨਫੋਰਮੇਸ਼ਨ ਮਿਲਦੀ ਹੈ। ਇਸ ਤੋਂ ਇਲਾਵਾ ਇੱਕ ਬੱਚੇ ਦਾ ਸੋਸ਼ਲ ਮੀਡੀਆ ਅਕਾਊਂਟ ਐਕਟਿਵ ਹੈ, ਅਸੀਂ ਉਹਦੀ ਵੀ ਡਿਟੇਲ ਲੈ ਰਹੇ ਹਾਂ। ਡਿਟੇਲ ਲੈ ਕੇ ਅਸੀਂ ਜਲਦੀ ਹੀ ਉਹਨਾਂ ਨੂੰ ਟਰੇਸ ਕਰ ਲਵਾਂਗੇ।
ਸਰ, ਇਹਨਾਂ ਕੋਲ ਪੈਸੇ ਪੂਸੇ ਸੀ ਜਾਂ ਫੋਨ ਵਗੈਰਾ ਹੈ ਇਹਨਾਂ ਕੋਲ ਕੋਈ?
ਐਜ਼ ਸੱਚ ਬੱਚਿਆਂ ਕੋਲ ਕੋਈ ਫੋਨ ਨਹੀਂ ਸੀ। ਪੈਸੇ ਜਿੱਦਾਂ ਪੋਕਿਟ ਮਨੀ ਹੁੰਦੀ ਆ, ਥੋੜ੍ਹੀ ਬਹੁਤ ਪੋਕਿਟ ਮਨੀ ਜ਼ਰੂਰ ਸੀ ਇਹਨਾਂ ਬੱਚਿਆਂ ਕੋਲ।
ਸਰ, ਇਹ ਇਨਫੋਰਮੇਸ਼ਨ ਮਿਲੀ, ਉਹ ਦੱਸਿਆ ਬੱਚੇ ਨੇ ਕਿੱਥੇ ਜਾਣਾ ਚਾਹੁੰਦੇ ਸੀ ਘੁੰਮਣ ਫਿਰਨ ਜਾਂ ਵੀ?
ਜੋ ਬੱਚਾ ਉਹਨਾਂ ਦੇ ਚੋਂ ਵਾਪਸ ਆਇਆ, ਜਿਸ ਨੇ ਮਨਾ ਕਰਤਾ ਜਾਣ ਤੋਂ, ਉਹ ਇਹ ਉਹਦੇ ਦੱਸਣ ਮੁਤਾਬਕ ਵੀ ਉਹਨਾਂ ਦਾ ਬੰਬੇ ਘੁੰਮਣ ਦਾ ਪਲਾਨ ਬਣ ਰਿਹਾ ਸੀ, ਬੰਬੇ ਅਤੇ ਗੁਜਰਾਤ।
ਤੇ ਕਿੰਨੇ ਬੱਚੇ ਸੀ ਟੋਟਲ?
ਟੋਟਲ 7 ਬੱਚੇ, ਇੱਕ ਵਾਪਸ ਆ ਗਿਆ।
ਇੱਕ ਵਾਪਸ ਆ ਗਿਆ।
ਤੇ ਸਰ, ਇਹ ਡੇਰਾ ਬੱਸੀ ਦੇ ਰਹਿਣ ਵਾਲੇ ਨੇ ਜਾਂ ਲੇਬਰ ਕਲਾਸ ਬੱਚੇ ਨੇ, ਕੀ?
ਇਹ ਬੱਚੇ ਬੇਸਿਕਲੀ ਹੁਣ ਡੇਰਾਬੱਸੀ ਦੇ ਰਹਿੰਦੇ ਨੇ, ਜਿੱਦਾਂ ਉੱਥੇ ਇੱਕ ਵਨ ਵਿਹਾਰ ਏਰੀਆ, ਉੱਥੋਂ ਦੇ ਰਹਿਣ ਵਾਲੇ ਆ। ਮੋਸਟਲੀ ਇਹ ਮਾਈਗ੍ਰੈਂਟ ਲੇਬਰ ਜੋ ਰਹਿ ਰਹੀ ਆ ਉੱਥੇ, ਉਹਨਾਂ ਦੇ ਬੱਚੇ ਨੇ।
ਠੀਕ ਹੈ।
ਕਪੂਰਥਲਾ ਦੇ ਪਿੰਡ ਤਲਵੰਡੀ ਕੂਕਾ ਚ ਅਣਪਛਾਤੇ ਚੋਰਾਂ ਵੱਲੋਂ ਘਰ ਦੇ ਬਾਹਰ ਖੜੀ ਕਾਰ ਚੋਰੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਹਾਲਾਂਕਿ ਚੋਰੀ ਦੀ ਘਟਨਾ ਨੇੜੇ ਹੀ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੀੜਿਤ ਕਾਰ ਮਾਲਕ ਵੱਲੋਂ ਘਟਨਾ ਸੰਬੰਧੀ ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਪੁਲਿਸ ਟੀਮ ਨੇ ਸੀਸੀਟੀਵੀ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸਮਰਾਲਾ ਇਲਾਕੇ ਵਿੱਚ ਡਰੇਨ ਉੱਪਰ ਨਾਜਾਇਜ਼ ਕਬਜ਼ੇ ਚੁਕਾਉਣ ਨੂੰ ਲੈ ਕੇ ਜਿੱਥੇ ਦੋ ਕਿਸਾਨ ਜਥੇਬੰਦੀਆਂ ਆਮੋ ਸਾਹਮਣੇ ਹਨ, ਉੱਥੇ ਸਥਾਨਕ ਪ੍ਰਸ਼ਾਸਨ ਵੱਲੋਂ ਦੋ ਟੁਕ ਜਵਾਬ ਦਿੰਦੇ ਆਖ ਦਿੱਤਾ ਗਿਆ ਹੈ ਕਿ ਡਰੇਨ ਤੋਂ ਨਾਜਾਇਜ਼ ਕਬਜ਼ੇ ਅੱਜ ਹੀ ਹਟਾਏ ਜਾਣਗੇ। ਜਾਣਕਾਰੀ ਅਨੁਸਾਰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਅਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵਿਚਕਾਰ ਡਰੇਨ ਚਾਲੂ ਕਰਨ ਸੰਬੰਧੀ ਜੋ ਵਿਵਾਦ ਚੱਲ ਰਿਹਾ, ਉਸ ਨੂੰ ਨਿਪਟਾਉਣ ਲਈ ਅੱਜ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਦੀ ਅਗਵਾਈ ਵਿੱਚ ਦੋਵਾਂ ਧਿਰਾਂ ਦੀ ਮੀਟਿੰਗ ਸੱਦੀ ਗਈ ਸੀ।
ਮੈਂ ਗੁਰਪ੍ਰੀਤ ਸਿੰਘ, ਸਾਬਕਾ ਸਰਪੰਚ ਊਰਨਾ।
ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਮੀਟਿੰਗ ਦਾ ਸਿੱਟਾ ਇਹ ਨਿਕਲਿਆ ਜੀ, ਜਿਹੜਾ ਸਾਡੇ ਪਿੰਡ ਤੋਂ ਡਰੇਨ ਜਾ ਰਹੀ ਆ ਢੰਡਿਆਂ ਸੈਫਨ ਤੱਕ, ਉਹ ਸਰਕਾਰ ਨੇ ਬਣਾਉਣੀ ਸ਼ੁਰੂ ਕਰਤੀ ਸੀ। ਕੁਝ ਕੁ ਨਗਰ ਨਿਵਾਸੀਆਂ ਜਥੇਬੰਦੀਆਂ ਵੱਲੋਂ ਉਹਦਾ ਵਿਰੋਧ ਕਰਕੇ ਕੰਮ ਰੋਕ ਦਿੱਤਾ ਸੀ। ਤਾਂ ਐਸਡੀਐਮ ਸਾਹਿਬ ਨੇ ਅੱਜ ਸਾਨੂੰ 3 ਵਜੇ ਦਾ ਸਮਾਂ ਦਿੱਤਾ ਸੀ। ਅਸੀਂ ਸਾਰਿਆਂ ਨੇ ਬੈਠ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਉਸ ਡਰੇਨ ਦਾ ਕੱਲ੍ਹ ਤੋਂ ਕੰਮ ਸ਼ੁਰੂ ਕਰਾਉਣ ਦੀ ਉਹਨਾਂ ਨੂੰ ਬੇਨਤੀ ਕੀਤੀ ਆ। ਉਹਨਾਂ ਨੇ ਕਿਹਾ ਵੀ ਅਸੀਂ ਕੱਲ੍ਹ ਤੋਂ ਇਹ ਕੰਮ ਚਲਾ ਕੇ ਇਸ ਡਰੇਨ ਨੂੰ ਕਰਾਵਾਂਗੇ। ਇਸ ਡਰੇਨ ਦਾ ਸਭ ਤੋਂ ਵੱਧ ਪ੍ਰਭਾਵਿਤ ਪਿੰਡ ਊਰਨਾ ਹੁੰਦਾ, ਕਿਉਂਕਿ ਪਿਛਲੇ 15-20 ਪਿੰਡਾਂ ਦਾ ਪਾਣੀ ਆ ਕੇ ਊਰਨੇ ਸਾਡੇ ਪਿੰਡ ਨੂੰ ਸੜਕ ਦੇ ਨਾਲ ਲਾ ਕੇ ਡਾਫ ਲਾ ਕੇ ਖੜ੍ਹ ਜਾਂਦਾ। ਕੁਦਰਤੀ ਤੌਰ 'ਤੇ ਸਾਡਾ ਪਿੰਡ ਊਰਨਾ ਉੱਚੀ ਜਗ੍ਹਾ 'ਤੇ ਆ, ਖੇਤਾਂ ਦੇ ਵਿੱਚ 5 ਤੋਂ 6 ਫੁੱਟ ਲੈ ਕੇ ਪਾਣੀ ਹੋ ਜਾਂਦਾ। ਹਰੇਕ ਸਾਲ ਇਹ 2009 ਤੋਂ ਇਹ ਸ਼ੁਰੂ ਹੋਇਆ ਹੈ ਪਾਣੀ ਆਉਣਾ, ਹਰੇਕ ਸਾਲ ਦਾ ਉਸਦਾ ਲੈਵਲ 1-1 ਫੁੱਟ ਵੱਧਦਾ ਜਾਂਦਾ। ਹੁਣ ਤਕਰੀਬਨ ਜਿਹੜੀਆਂ ਪਿੰਡ ਦੀਆਂ ਨੀਵੀਆਂ ਕਲੋਨੀਆਂ ਨੇ ਉਹਨਾਂ ਵਿੱਚ ਵੀ ਪਾਣੀ ਬਣਨਾ ਸ਼ੁਰੂ ਹੋ ਗਿਆ। ਆਲੇ ਦੁਆਲੇ ਜਿਹੜੇ ਰਿਹਾਇਸ਼ੀ ਇਲਾਕੇ ਨੇ ਉਹਨਾਂ ਵਿੱਚ ਵੀ ਸ਼ੁਰੂ ਹੋ ਗਿਆ, ਪੋਲਟਰੀ ਫਾਰਮ ਨੇ ਉਹਨਾਂ 'ਚ ਵੀ ਸ਼ੁਰੂ ਹੋ ਗਿਆ। ਅਸੀਂ ਪ੍ਰਸ਼ਾਸਨ ਨੂੰ ਪਿਛਲੀ ਵਾਰ ਵੀ ਬੇਨਤੀ ਬਹੁਤ ਚਿਰ ਦੇ ਲੱਗੇ ਹੋਏ ਹਾਂ, ਐਤਕੀ ਸਾਡੀ ਬੇਨਤੀ ਮੰਨ ਕੇ ਉਹਨਾਂ ਨੇ ਪਟਾਉਣਾ ਸ਼ੁਰੂ ਕੀਤਾ ਸੀ, ਪਰ ਸਹਿਮਤੀ ਬਣ ਗਈ ਆ, ਪਟਣਾ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਅਤੇ ਅਸੀਂ ਧੰਨਵਾਦ ਕਰਦੇ ਹਾਂ ਕਿਸਾਨ ਜਥੇਬੰਦੀਆਂ ਦਾ ਵੀ, ਸਾਰੇ ਇਲਾਕੇ ਨਿਵਾਸੀਆਂ ਦਾ ਵੀ, ਪ੍ਰਸ਼ਾਸਨ ਦਾ ਵੀ, ਸਰਕਾਰ ਦਾ ਵੀ, ਜਿਨ੍ਹਾਂ ਨੇ ਸਾਡਾ ਇਹ ਕਾਰਜ ਸਫਲ ਕੀਤਾ।
ਅੱਜ ਸਾਡੀ ਜੋ ਡਰੇਨ ਆ ਊਰਨੇ ਪਿੰਡ ਤੋਂ ਲੈ ਕੇ ਢੰਡਿਆਂ ਤੱਕ ਸੈਫਨ ਜਾਂਦਾ, ਉਹ ਬੰਦ ਪਈ ਸੀ। ਉਸ ਸੰਬੰਧ ਦੇ ਵਿੱਚ ਸਾਡੀ ਐਸਡੀਐਮ ਆਪਣੇ ਸਮਰਾਲਾ ਨਾਲ ਮੀਟਿੰਗ ਹੋਈ ਆ। ਉਹਦੇ ਵਿੱਚ ਉਹਨਾਂ ਨੇ ਕਿਹਾ ਵਾ ਜਿਹੜੀ ਦੂਈ ਜਥੇਬੰਦੀ ਅਗੇਂਸਟ ਸੀਗੀ ਤੇ ਉਹਨਾਂ ਨੂੰ ਕਿਹਾ ਵਾ ਵੀ ਇਹਨੂੰ ਤੁਸੀਂ ਕੰਮ ਨੂੰ ਚੱਲ ਲੈਣ ਦਿਓ, ਤੇ ਇਸ ਦੇ ਸਿੱਟੇ ਵਜੋਂ ਉਹਨਾਂ ਨੇ ਸਾਰੇ ਉਹਨਾਂ ਨੂੰ ਦੱਸੇ ਨੇ, ਫਾਇਦੇ ਦੱਸੇ ਨੇ, ਫਾਇਦੇ ਦੱਸ ਕੇ ਉਹਨਾਂ ਨੇ ਸਮਝਾ ਕੇ ਤੋਰੇ ਨੇ ਵੀ ਇਸ ਕੰਮ ਨੂੰ ਨੇਪਰੇ ਚਾੜ੍ਹਨਾ ਬਾਰਿਸ਼ ਤੋਂ ਪਹਿਲਾਂ ਪਹਿਲਾਂ। ਸਾਨੂੰ ਉਮੀਦ ਆ, ਪ੍ਰਸ਼ਾਸਨ 'ਤੇ ਪੂਰਾ ਭਰੋਸਾ, ਐਸਡੀਐਮ ਸਰ 'ਤੇ, ਡਿਪਟੀ ਸਰ 'ਤੇ ਅਤੇ ਮੈਡਮ ਰੁਪਿੰਦਰ ਕੌਰ 'ਤੇ। ਮੈਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਵੀ ਕਰਦਾ ਜਿਨ੍ਹਾਂ ਦੀ ਬਦੌਲਤ ਇਹ ਕੰਮ 40 ਸਾਲ ਤੋਂ ਜਿਹੜਾ ਰੁਕਿਆ ਹੋਇਆ ਸੀ, ਹੜ੍ਹ ਆ ਰਹੇ ਸੀ, ਇਹ ਨੇਪਰੇ ਚੜੂਗਾ। ਅਤੇ ਮੈਂ ਜਿਹੜੀ ਸੰਗਤ ਆ, ਜਿੰਨੀ ਵੀ ਪਿੰਡਾਂ ਦੇ ਲੋਕ ਆਏ ਸੀ, ਮੈਂ ਸਾਰਿਆਂ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ।
ਦੇਖੋ ਜੀ, ਸਾਡੇ ਗੜੀ ਤਰਖਾਣਾ ਪਿੰਡ ਦੀ ਜ਼ਮੀਨ ਦੇ ਵਿੱਚ ਜਿੱਥੇ ਪੰਚਾਇਤੀ ਜ਼ਮੀਨ ਹੈ ਅਤੇ ਕੁਛ ਭਰਥਲਾ ਪਲ ਮਾਜਰਾ ਦੀ ਜਿਹੜੀ ਨਹਿਰੀ ਵਿਭਾਗ ਦੀ ਜ਼ਮੀਨ ਹੈ, ਉੱਥੇ ਕੁਛ ਇੱਕ ਲੋਕਾਂ ਨੇ ਪਿਛਲੇ ਸਮੇਂ ਦੇ ਲੰਬੇ ਸਮੇਂ ਪਾਣੀ ਨਾ ਆਉਣ ਕਰਕੇ ਉਹ ਡਰੇਨ ਦੇ ਨੂੰ ਆਪਣੇ ਖੇਤਾਂ ਨਾਲ ਮਿਲਾ ਲਿਆ ਸੀਗਾ, ਜਿਹਦੇ ਕਰਕੇ ਲਾਸਟ ਈਅਰ ਆਪਾਂ ਵੇਖਿਆ ਜਦੋਂ ਪਾਣੀ ਆਇਆ, ਬਰਸਾਤਾਂ ਹੋਈਆਂ, ਚੰਗੀ ਬਰਸਾਤ ਹੋਈ ਅਤੇ ਪਾਣੀ ਘਰਾਂ 'ਚ ਖੇਤਾਂ 'ਚ ਵੜ ਗਿਆ, ਘਰਾਂ 'ਚ ਵੜ ਗਿਆ, ਲੋਕਾਂ ਦਾ ਕਾਫੀ ਨੁਕਸਾਨ ਹੋਇਆ। ਸੋ ਕਬਜ਼ਾ ਤਾਂ ਡੈਫੀਨੇਟਲੀ ਉਹ ਨਜਾਇਜ਼ ਸੀਗਾ, ਹੈਗਾ। ਆਪਾਂ ਉਸ ਦੀ ਜਿਹੜੀ ਇਹ ਡਿਮਾਰਕੇਸ਼ਨ ਕਰਾ ਰਹੇ ਹਾਂ, ਜਿਹੜੀ ਜ਼ਮੀਨ ਪੰਚਾਇਤੀ ਵਿਭਾਗ ਦੀ ਉਹ ਪੰਚਾਇਤ ਨੂੰ ਦਿੱਤੀ ਜਾ ਰਹੀ ਹੈ। ਜੇ ਗੱਲ ਕਰੀਏ ਆਪਾਂ ਪਿੰਡ ਗੜੀ ਤਰਖਾਣਾ ਦੀ, ਆਲਮੋਸਟ ਸਾਰੀ ਜਿਹੜੀ ਆਪਾਂ ਪੰਚਾਇਤੀ ਲੈਂਡ ਖਾਲੀ ਕਰਾ ਲਈਏ, ਕਬਜ਼ਾ ਲੈ ਲਿਆ ਉਹਦੇ 'ਚ। ਕਿੱਲੇ ਸਵਾ ਕਿੱਲੇ ਦੇ ਕਰੀਬ ਜਿਹੜਾ ਉਹ ਰਹਿ ਗਿਆ ਵੇ। ਉਹ ਕੱਲ੍ਹ ਸਵੇਰੇ 10 ਵਜੇ ਜਿਵੇਂ ਵੇਖਿਆ ਸਾਡੇ ਕੋਲੋਂ ਪਰਮਿੰਦਰ ਸਿੰਘ ਜੀ ਸੀਗੇ ਜਿਹੜੇ ਲੱਖੋਵਾਲ ਗਰੁੱਪ ਦੇ ਪ੍ਰਧਾਨ ਸੀਗੇ, ਦੂਜੇ ਪਾਸੇ ਹਰਦੀਪ ਸਿੰਘ ਸੀਗੇ ਜਿਹੜੇ ਕਾਦੀਆਂ ਗਰੁੱਪ ਦੇ ਪ੍ਰਧਾਨ ਸੀਗੇ, ਤੇ ਸਾਰਿਆਂ ਨਾਲ ਇਹ ਸਹਿਮਤੀ ਬਣ ਗਈ ਹੈ ਵੀ ਸਵੇਰੇ ਜਿਹੜੀ ਜਿਹੜੀ ਸਰਕਾਰੀ ਜ਼ਮੀਨ ਹੋਏਗੀ, ਉੱਥੇ ਜਿਹੜੀ ਡਰੇਨ ਦੀ ਹੈ ਚਾਹੇ ਪੰਚਾਇਤੀ ਹੈ, ਉਹਦੀ ਆਪਾਂ ਇੱਕ ਡੀਸਿਲਟਿੰਗ ਕਰਾਂਗੇ, ਖਲਾਈ ਕਰਾਂਗੇ, ਤਾਂ ਕਿ ਜੇ ਬਰਸਾਤ ਆਉਂਦੀ ਪਾਣੀ ਨੂੰ ਇੱਕ ਰਸਤਾ ਮਿਲ ਜਾਵੇ।
ਬਟਾਲਾ ਦੇ ਭੀੜ ਭਾੜੀ ਵਾਲੀ ਜਲੰਧਰ ਰੋਡ ਤੇ ਬੱਸ ਅੱਡੇ ਨਜ਼ਦੀਕ ਗਲੋਬਲ ਵਿਲੇਜ ਦੇ ਦਫ਼ਤਰ ਦੇ ਮੋਟਰਸਾਈਕਲ ਨੰਬਰ 7252 ਸਵਾਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਤੇ ਤਿੰਨ ਦੇ ਕਰੀਬ ਰੌਂਦ ਕੀਤੇ ਗਏ। ਫਾਇਰ ਨਾਲ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਬਹਰਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਤਾਂ ਆਪਣਾ ਤੇ ਗੋਲੀ ਚੱਲੀ ਆ। ਇੱਥੇ ਆਪਾਂ ਇਮੀਡੀਏਟਲੀ ਮੂਵ ਹੋਏ ਆ। ਇੱਥੇ ਵੇਖਿਆ ਵਾ ਤੇ ਇੱਥੇ ਸ਼ੀਸ਼ੇ 'ਚ ਆਪਣਾ ਗੋਲੀ ਵੱਜੀ ਆ। ਬਾਕੀ ਆਪਾਂ ਵੈਰੀਫਾਈ ਕਰਦੇ ਪਏ ਆ ਤੇ ਕਿਹਨਾਂ ਵੱਲੋਂ ਮਾਰੀ ਗਈ ਆ, ਤੇ ਸੀਸੀਟੀਵੀ ਕੈਮਰੇ ਵੀ ਵੇਖ ਰਹੇ ਆ ਆਪਾਂ।
ਗੱਲ ਬਸ ਗੋਲੀ ਚੱਲੀ ਹੈ ਭਾਜੀ, ਬਸ ਇਹੀ ਪਤਾ ਲੱਗਾ ਹਾਲੇ।
ਕਿੰਨੇ ਰੌਂਦ?
ਇਹ ਨਹੀਂ ਕਨਫਰਮ ਹੈਗਾ ਭਾਜੀ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਚੋਰੀਆਂ ਤੇ ਲੁੱਟਾਂ ਖੋਹਾਂ ਦਾ ਗੜ੍ਹ ਬਣ ਚੁੱਕਿਆ। ਲਗਾਤਾਰ ਲੁਟੇਰੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ, ਜਿਸ ਤੋਂ ਲੈ ਕੇ ਲੋਕਾਂ ਵੱਲੋਂ ਪੁਲਿਸ ਸੁਰੱਖਿਆ ਤੇ ਵੀ ਵੱਡੇ ਸਵਾਲ ਚੁੱਕੇ ਜਾ ਰਹੇ ਹਨ ਕਿ ਫਿਰੋਜ਼ਪੁਰ ਪੁਲਿਸ ਲੁਟੇਰਿਆਂ ਨੂੰ ਨੱਥ ਪਾਉਣ ਵਿੱਚ ਫੇਲ ਸਾਬਤ ਹੋ ਰਹੀ ਹੈ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਕਸਬਾ ਜੀਰਾ ਵਿੱਚ ਵਾਪਰੀ, ਜਿੱਥੇ ਲੁਟੇਰਿਆਂ ਨੇ ਇੱਕ ਬਜ਼ੁਰਗ ਔਰਤ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਔਰਤ ਕੋਲੋਂ 73,000 ਰੁਪਏ ਖੋਹ ਕੇ ਫਰਾਰ ਹੋ ਗਏ।
ਉਹ ਬਾਈ ਜੀ ਦੋ ਬੀਬੀਆਂ ਸੀ, ਮੇਰੇ ਚਾਚੇ ਲੱਗਦੇ ਆ, ਇੱਕ ਵੀ ਅਮਰਜੀਤ ਕੌਰ ਤੇ ਇੱਕ ਨਾਲ ਉਹਨਾਂ ਦੀ ਭੈਣ ਸੀ। ਉਹ ਅੱਜ ਪੰਜਾਬ ਨੈਸ਼ਨਲ ਬੈਂਕ 'ਚ ਆਏ ਇੱਥੋਂ ਪੈਸੇ ਕਢਾਉਣ। 20,000 ਰੁਪਏ ਉਹਨਾਂ ਦੇ ਕੋਲੇ ਸੀ ਪਹਿਲਾਂ ਤੇ 73,000 ਰੁਪਏ ਉਹਨਾਂ ਨੇ ਇੱਥੋਂ ਕਢਾਇਆ। ਤੇ ਉਸ ਤੋਂ ਬਾਅਦ ਇੱਥੇ ਹੀ ਉਹਨਾਂ ਦਾ ਕੋਈ ਬੰਦੇ ਅੰਦਰ ਬੈਠੇ ਰਹਿੰਦੇ ਆਮ ਆਮ ਹੀ ਅਕਸਰ ਹੀ ਵੇਖਿਆ ਲੁੱਟਾਂ ਖਸੁੱਟਾਂ ਤੇ ਹੁੰਦੀਆਂ ਰਹਿੰਦੀਆਂ ਵਾ। ਤੇ ਉਹ ਇੱਥੋਂ ਪੈਸੇ ਕਢਾ ਕੇ ਜਦੋਂ ਗਏ ਆ ਤੇ ਉਹ ਪਿੱਛਾ ਕਰਦੇ ਰਹੇ ਪਿੱਛੋਂ ਹੌਲੀ ਹੌਲੀ, ਤੇ ਉਸ ਤੋਂ ਬਾਅਦ ਉਹ ਸ਼ੇਰਾਂ ਵਾਲੇ ਚੌਂਕ ਤੋਂ ਬਾਅਦ ਘੁਮਿਆਰਾਂ ਵਾਲੇ ਚੌਂਕ ਦੇ ਕੋਲੇ ਜਾ ਕੇ ਉੱਥੇ ਉਹਨਾਂ ਨੇ ਉਹਨਾਂ ਨੂੰ ਪਰਸ ਖੋਹ ਲਿਆ ਤੇ ਆਟੋ ਦੇ ਵਿੱਚ ਜਾ ਰਹੇ ਸੀ ਇਹ, ਤੇ ਉੱਥੇ ਹੀ ਡਿੱਗ ਪਏ ਚਾਚੀ ਜੀ ਉੱਥੇ ਹੀ। ਤੇ ਉਹ ਅੱਜ ਤਾਂ ਗਨੀਮਤ ਸੀ ਕਿ ਪਿੱਛੇ ਕੋਈ ਚੀਜ਼ ਨਹੀਂ ਆ ਰਹੀ ਸੀ, ਨਹੀਂ ਤਾਂ ਉਹਨਾਂ ਦੇ ਉੱਪਰ ਚੜ੍ਹ ਜਾਣੀ ਸੀ। ਤੇ ਉੱਥੋਂ ਹੀ ਉਹਨਾਂ ਕੋਲੋਂ ਪਰਸ ਖੋਹ ਕੇ ਤੇ ਉਹ ਫਰਾਰ ਹੋ ਗਏ ਆ। ਬੁਲਟ ਤੇ ਹੀ ਦੋ ਜਣੇ, ਮੂੰਹ ਬੱਧੇ ਸੀ ਉਹਨਾਂ ਦੇ।
ਮਾਮਲਾ ਪਿੰਡ ਸਾਡਾ ਮੱਲੋਕੇ ਆ ਜੀ, ਮੇਰਾ ਨਾਮ ਵੀਰ ਸਿੰਘ ਆ। ਜੋ ਅੱਜ ਇੱਥੇ ਪੰਜਾਬ ਨੈਸ਼ਨਲ ਬੈਂਕ ਤੋਂ ਅਮਰਜੀਤ ਕੌਰ ਵਾਈਫ ਆਫ ਗੁਰਾ ਸਿੰਘ ਜੋ 73,000 ਰੁਪਈਆ ਬੈਂਕ ਚੋਂ ਕਢਾਇਆ ਉਹਨਾਂ ਨੇ ਤੇ 20,000 ਮਤਲਬ ਉਹਨਾਂ ਦੇ ਕੋਲੇ ਸੀ ਪਹਿਲਾਂ, ਨਾਲ ਉਹਨਾਂ ਦੇ ਸਿਸਟਰ ਆ ਬਰਨਾਲੇ ਤੋਂ। ਇੱਥੋਂ ਕਢਾ ਕੇ ਜਦੋਂ ਇੱਥੋਂ ਆਟੋ ਤੇ ਬਹਿ ਗਏ ਆ ਤੇ ਚਲੇ ਗਏ ਆ ਸ਼ੇਰਾਂ ਵਾਲੇ ਚੌਂਕ ਵਾਲੀ ਸਾਈਡ ਨੂੰ, ਤੇ ਉੱਥੇ ਦੋ ਮੋਟਰਸਾਈਕਲ ਤੇ ਬੰਦੇ ਤਾਂ ਇੱਥੋਂ ਹੀ ਲੱਗ ਗਏ ਸੀਗੇ ਮਗਰ, ਉਹਨਾਂ ਨੂੰ ਪਤਾ ਨਹੀਂ ਲੱਗਾ ਇਸ ਚੀਜ਼ ਦਾ ਵੀ ਸਾਡੇ ਮਗਰ ਬੰਦੇ ਲੱਗੇ ਹੋਏ ਆ। ਤੇ ਆਟੋ ਦੇ ਵਿੱਚੋਂ ਮਤਲਬ ਬੈਗ ਖੋਹ ਕੇ ਉਹਨਾਂ ਤੋਂ ਜਿਹੜਾ ਪਰਸ ਸੀਗਾ ਉਹ ਲੈ ਕੇ ਤੇ ਫਿਰੋਜ਼ਪੁਰ ਰੋਡ ਵੱਲ ਨੂੰ ਫਰਾਰ ਹੋ ਗਏ ਆ। ਜੋ ਇਹ ਦਿਨੋਂ ਦਿਨ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਨਸ਼ੇ ਦਾ ਕਾਰਨ ਕਰਕੇ ਇਹ ਮਤਲਬ ਲੁੱਟਾਂ ਖੋਹਾਂ ਹੋ ਰਹੀਆਂ। ਸੋ ਪ੍ਰਸ਼ਾਸਨ ਨੂੰ ਇਹ 'ਤੇ ਮਤਲਬ ਕਿ ਨੱਥ ਪਾਉਣੀ ਚਾਹੀਦੀ ਆ ਤੇ ਜੋ ਸਾਡੀ ਮਾਇਆ ਲੁੱਟੀ ਗਈ ਆ, ਖੋਹੀ ਗਈ ਆ, ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਸੀਸੀਟੀਵੀ ਦੀਆਂ ਫੁਟੇਜ ਸਾਰੀਆਂ ਮਤਲਬ ਖੰਗਾਲ ਕੇ ਤੇ ਸਾਡੀ ਜਿਹੜੀ ਬਣਦੀ ਰਕਮ ਆ ਵਾਪਸ ਕੀਤੀ ਜਾਵੇ। ਅਸੀਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਤੇ ਅੱਗੇ ਵਾਸਤੇ ਜੋ ਆ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਚੌਕਸੀ ਵਰਤੀ ਜਾਵੇ।
ਕਰੀਬ ਇੱਕ ਮਹੀਨਾ ਪਹਿਲਾਂ ਮੁਕਤਸਰ ਦੇ ਨੇੜਲੇ ਪਿੰਡ ਰਹੂੜੀਆਵਾਲਾ ਦੇ ਹਰਪ੍ਰੀਤ ਨਾਮਕ ਨੌਜਵਾਨ ਦਾ ਇਸੇ ਪਿੰਡ ਦੇ ਹੀ ਰਹਿਣ ਵਾਲੇ ਵਿਅਕਤੀ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਦੋਸ਼ ਵਿੱਚ ਪੁਲਿਸ ਨੇ ਕੁਝ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ। ਇਸ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕਰਦਿਆਂ ਕਿਹਾ ਕਿ ਪੁਲਿਸ ਵੱਲੋਂ ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕਤਲ ਸਮੇਂ ਦੋਵੇਂ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਪਰ ਕਤਲ ਵਿੱਚ ਸ਼ਾਮਲ ਚਾਚੇ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ।
ਜੀ, ਮੁਕੱਦਮਾ ਨੰਬਰ 100 ਦਰਜ ਹੋਇਆ ਆਪਣੇ 302 IPC ਦਾ। ਇਹ 'ਚ ਤਿੰਨ ਦੋਸ਼ੀ ਹੈ। ਇਹਨਾਂ ਚੋਂ ਦੋ ਦੀ ਅਰੈਸਟ ਅਸੀਂ ਕਰ ਲਈ ਸੀ ਮੌਕੇ ਤੇ ਹੀ। ਤੀਜੇ ਦੀ ਅਜੇ ਗ੍ਰਿਫਤਾਰੀ ਬਾਕੀ ਹੈ, ਉਹਦੀ ਸੰਬੰਧ 'ਚ ਤਫਤੀਸ਼ ਜਾਰੀ ਸੀ। ਹੁਣ ਇਹਨਾਂ ਨੂੰ ਕਹਿਤਾ ਸੀ ਵੀ ਵਿਸ਼ਵਾਸ ਦਵਾਇਆ ਵੀ ਸ਼ੁੱਕਰਵਾਰ ਤੱਕ ਤੁਹਾਡਾ ਬੰਦਾ ਅਰੈਸਟ ਕਰ ਲਾਂਗੇ। ਉਹ ਜੀ ਉਹਨੇ ਦਰਖਾਸਤਾਂ ਦਿੱਤੀਆਂ ਸੀ ਵੀ ਮੈਂ ਬੇਗੁਨਾਹ, ਵੀ ਐਡੇ ਵੱਡੇ ਜੁਰਮ 'ਚ ਮੈਨੂੰ ਨਾ ਫਸਾਓ। ਉਹਦੇ ਸੰਬੰਧ 'ਚ ਉਹਦੀ ਤਫਤੀਸ਼ ਚੱਲ ਰਹੀ ਸੀ।
ਤਹਿਕੀਕਤ ਕੀਤੀ ਹੋਣੀ ਹੈ ਜੀ, ਕੀ ਲੱਗਦਾ?
ਹਾਂਜੀ, ਚੱਲ ਰਹੀ ਹੈ ਜੀ, ਚੱਲ ਰਹੀ। ਬਸ ਦੇ ਦਿੰਦੇ ਇੱਕ ਅੱਧੇ ਦਿਨ 'ਚ ਰਿਜ਼ਲਟ।
ਇੱਕ ਮੇਰਾ ਬੇਟਾ ਸੀ ਜੀ।
ਤੇ ਅੱਜ ਜਿਹੜਾ ਧਰਨਾ ਲਾਇਆ, ਕਿਉਂ ਲਾਇਆ ਔਰ ਕੀ ਕਾਰਨ ਹੈ?
ਅਸੀਂ ਐਂ ਲਾਇਆ ਜੀ, ਸਾਡੀ ਇੰਨਾ ਟਾਈਮ ਹੋ ਗਿਆ, ਇੱਕ ਮਹੀਨਾ ਤੇ 8-9 ਦਿਨ ਹੋ ਗਏ ਅੱਜ, ਸਾਡੀ ਕੋਈ ਸੁਣਾਈ ਨਹੀਂ ਹੋਈ ਹਜੇ ਤੀਕਰ ਤੇ ਸਾਡਾ ਕੁਛ ਬਣ ਨਹੀਂ ਰਿਹਾ ਗਾ ਤੇ ਅਸੀਂ ਗਾਂਹ ਕੀ ਕਰਗੇ ਹੁਣ? ਸਾਡਾ ਕੋਈ ਬਾਲੀ ਵਾਰਸ ਨਹੀਂ ਹੁਣ, ਸਾਡਾ ਕੋਈ ਨਹੀਂ ਰਹਿ ਗਿਆ ਹੁਣ, ਸਾਡਾ ਦੀਵਾ ਗੁੱਲ ਕਰਤਾ ਇਹਨਾਂ ਨੇ।
ਕੀ ਪੁਲਿਸ ਵਾਲੇ ਕੀ ਕਹਿੰਦੇ ਕੋਈ ਗੱਲ?
ਪੁਲਿਸ ਵਾਲਿਆਂ ਨੇ ਕੋਈ ਸਾਡੀ ਕਾਰਵਾਈ ਨਹੀਂ ਸੁਣੀ ਹੈਗੀ।
ਕਿੰਨੇ ਜਣੇ ਨੂੰ ਫੜਨਾ?
ਤਿੰਨ ਜਣੇ ਆ ਜੀ ਤੇ ਦੋ ਫੜੇ ਆ ਤੇ ਇੱਕ ਨੂੰ ਫੜਦੇ ਨੇ।
ਪੰਜਾਬ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਲਗਾਤਾਰ ਸਹੂਲਤਾਂ ਦੇਣ ਲਈ ਤਤਪਰ ਹੈ ਤੇ ਕਿਸਾਨਾਂ ਨੂੰ ਲੰਮੇ ਸਮੇਂ ਤੋਂ ਜ਼ਮੀਨ ਦੀ ਪਰਖ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਹਿਲਾਂ ਇਹ ਮਿੱਟੀ ਦੀ ਟੈਸਟਿੰਗ ਲਈ ਜਾਂਦੀ ਸੀ ਤੇ ਫਿਰ ਇਸ ਨੂੰ ਟੈਸਟ ਲਈ ਹਰਿਆਣਾ ਭੇਜਿਆ ਜਾਂਦਾ ਸੀ। ਅਭਿਲਾਸ਼ੀ ਜ਼ਿਲ੍ਹੇ ਦੇ ਤਹਿਤ ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਪੰਜਾਬ ਦੇ ਪਹਿਲੇ ਪਲਾਂਟ ਕਲੀਨਿਕ ਦਾ ਉਦਘਾਟਨ ਕੀਤਾ, ਜਿਸ ਦੇ ਜ਼ਿਲ੍ਹੇ ਅਤੇ ਆਸ-ਪਾਸ ਦੇ ਜ਼ਿਲ੍ਹਿਆਂ ਦੇ ਕਿਸਾਨਾਂ ਨੂੰ ਬਹੁਤ ਫਾਇਦਾ ਹੋਵੇਗਾ।
ਬਹੁਤ ਖੁਸ਼ੀ ਦਾ ਸਮਾਂ ਹੈ ਮੋਗੇ ਹਲਕੇ ਦੇ, ਮੋਗੇ ਇਲਾਕੇ ਦੇ ਲੋਕਾਂ ਨੂੰ ਕਿ ਜਿਹੜੀ ਸਾਡੀ ਇਹ ਨਵੀਂ ਲੈਬਾਰਟਰੀ ਹੈ, ਇਹਦੇ 'ਚ ਇੱਕ ਨਵੀਂ ਐਡਵਾਂਸ ਮਸ਼ੀਨ ਹੈ ਜਿਹੜੀ 1.25 ਕਰੋੜ ਰੁਪਈਏ 'ਚ ਤਕਰੀਬਨ ਇਹ ਲੈਬਾਰਟਰੀ ਤਿਆਰ ਹੋਣੀ ਹੈ, ਜਿਹਦੇ 'ਚ ਕਿਸਾਨ ਭਰਾਵਾਂ ਲਈ ਅੱਗੇ ਅਸੀਂ ਦੋ ਤਿੰਨ ਜਿਹੜੇ ਕੋਈ ਉਹ ਨਮੂਨਾ ਲੈ ਕੇ ਆਉਂਦੇ ਸੀ ਤਾਂ ਉਹਦਾ ਜਿਹੜਾ ਰਿਜ਼ਲਟ ਦੇ ਸਕਦੇ ਸੀ, ਦੋ ਤਿੰਨ ਜਿਵੇਂ ਨਾਈਟ੍ਰੋਜਨ ਵਗੈਰਾ ਤੇ ਹੋਰ। ਮੇਰਾ ਖਿਆਲ ਇਹਨਾਂ ਨੇ ਕਿਹਾ ਵੀ 70 ਜਿਹੜੇ ਛੋਟੇ ਵੱਡੇ ਤੱਤ ਜਿਹੜੇ ਜ਼ਮੀਨ 'ਚ ਮਾੜੇ ਚੰਗੇ ਹੋਣਗੇ, ਉਹਦੇ ਬਾਰੇ ਇੱਕ ਘੰਟੇ ਵਿੱਚ 30 ਨੂੰ ਜਿਹੜਾ ਉਹਦਾ ਰਿਜ਼ਲਟ ਦੇ ਦੇਗੀ, ਜਿਹਦੇ ਨਾਲ ਸਾਡੇ ਇਲਾਕੇ ਦੇ ਸਾਰੇ ਹੀ ਕਿਸਾਨਾਂ ਨੂੰ, ਔਰ ਦੂਰ ਦੂਰ ਨੇੜੇ ਤੋਂ ਵੀ ਆ ਸਕਦੇ ਆ, ਜੇ ਕੋਈ ਇਹੋ ਜਿਹੀ ਲੋੜ ਪੈ ਜੇ, ਉਹ ਆਪਣੀ ਮਿੱਟੀ ਟੈਸਟ ਕਰਾਉਣ ਲਈ ਆਉਣਗੇ, ਉਹਦੇ ਸਾਰਾ ਉਹਨਾਂ ਨੂੰ ਪਤਾ ਲੱਗ ਜੂ ਕਿ ਅਸੀਂ ਕਈ ਵਾਰੀ ਨਾ ਆਪਣੀ ਮਰਜ਼ੀ ਨਾਲ ਸ਼ਾਇਦ ਇੱਕ ਭੁਲੇਖੇ 'ਚ ਵੀ ਜੇ ਆਹ ਖਾਦ ਪਾਉਂਦੇ ਰਵਾਂਗੇ ਤਾਂ ਇਹਦੇ ਨਾਲ ਜ਼ਿਆਦਾ ਸਾਡਾ ਝਾੜ ਉਤਪਾਦ ਵਧੂਗਾ। ਉਸ ਦੇ ਨਾਲ ਹੀ ਅਸੀਂ ਕਈ ਵਾਰੀ ਆਪਣੀ ਜ਼ਮੀਨ ਦਾ ਵੀ ਨੁਕਸਾਨ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਫਸਲ ਤੇ ਵੀ ਬਹੁਤ ਵੱਡਾ ਅਸਰ ਪੈ ਜਾਂਦਾ। ਉਹ ਲੋੜ ਅਨੁਸਾਰ ਜਿਹੜੀਆਂ ਲੋੜਾਂ ਹੋਣਗੀਆਂ, ਜੋ ਕੈਮੀਕਲ, ਜੋ ਫਰਟੀਲਾਈਜ਼ਰ, ਜੋ ਇਨਸੈਕਟੀਸਾਈਡ ਅੰਦਰ ਥੱਲੇ ਜਾਂਦੀਆਂ, ਉਹ ਤੋਂ ਬਚਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੋਂ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ। ਬਹੁਤ ਜਿਹੜਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਸਾਨੂੰ ਪੰਜਾਬ ਦੇ ਕਿਸਾਨੀ ਦਾ ਬਹੁਤਾ ਫਿਕਰ ਹੈ ਕਿ ਇਸੇ ਨਾਲ ਹੀ ਸਾਡੇ ਜਿਹੜੀ ਸਟੇਟ ਕੋਲੇ ਜ਼ਿਆਦਾ ਜਿਹੜਾ ਕਾਰੋਬਾਰ ਹੈ ਖੇਤੀਬਾੜੀ ਦਾ, ਇਹਦੇ ਨਾਲ ਹੀ ਅਸੀਂ ਤਰੱਕੀ ਕਰ ਸਕਦੇ ਹਾਂ ਤੇ ਇਸੇ ਨਾਲ ਹੀ ਅਸੀਂ ਰੋਟੀ ਖਾਂਦੇ ਹਾਂ ਤੇ ਇਸੇ ਨਾਲ ਹੀ ਅਸੀਂ ਗੁਜ਼ਾਰਾ ਕਰਦੇ ਹਾਂ। ਇਹਦਾ ਖਾਸ ਧਿਆਨ ਕਰਕੇ ਇਹਦੇ ਵਿੱਚ ਜਿੰਨਾ ਵੀ ਸਾਥੋਂ ਸਾਥ ਦਿੱਤਾ ਜਾਵੇ, ਤਰੱਕੀ ਕਰੀਏ ਔਰ ਇਸ ਖੇਤੀ ਨੂੰ ਅਸੀਂ ਬਚਾ ਸਕੀਏ, ਉਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਦਾਇਤਾਂ ਤੇ ਸਾਰੇ ਲੱਗੇ ਹੋਏ ਆ। ਜਿਹੜਾ ਮੁੱਲ ਦੀ ਗੱਲ ਸੈਂਟਰ ਗਵਰਨਮੈਂਟ ਦੇ ਥੱਲੇ ਹੋਇਆ ਕਰਦੀ ਹੈ, MSP ਜਿਹੜੀ ਫਿਕਸ ਵੀ ਕੀਤੀ ਜਾਂਦੀ ਹੈ, ਉਹ ਲਾਜ਼ਮੀ ਨਹੀਂ ਬਣਾਈ ਜਾਂਦੀ। ਉਹਨੂੰ ਲਾਜ਼ਮੀ ਬਣਾਉਣਾ ਜਿਹਦੇ ਤੇ ਵੱਡਾ ਮੋਰਚਾ ਵੀ ਲੱਗਿਆ, ਸਾਰਾ ਕੁਝ ਚੱਲੀ ਜਾ ਰਿਹਾ ਸੀ। ਤੋਂ ਪਹਿਲਾਂ ਸੈਂਟਰ ਗਵਰਨਮੈਂਟ ਇਸ ਗੱਲ ਨੂੰ ਮੰਨ ਵੀ ਗਈ ਸੀ, ਹੁਣ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਨਾ ਕਾਨਾ ਕਰ ਰਹੀ ਹੈ। ਇਹਦਾ ਹੱਲ ਤਾਂ ਇਹੀ ਹੈ ਕਿ ਜੇ ਨਾਲੇ ਤਾਂ ਸਰਕਾਰਾਂ ਵੀ ਸੌਖੀਆਂ ਰਹਿਣਗੀਆਂ ਤੇ ਜ਼ਿਮੀਂਦਾਰ ਵੀ ਸੌਖਾ ਰਹੂਗਾ ਤੇ ਸਾਡੀ ਜ਼ਮੀਨ ਵੀ ਬਚੂ, ਸਾਡਾ ਪਾਣੀ ਵੀ ਬਚੂ।
ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੇ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਮ ਤੇ 1 ਕਰੋੜ ਰੁਪਏ ਦੀ ਫਿਰੌਤੀ ਅਤੇ 30 ਤੋਲੇ ਸੋਨਾ ਮੰਗਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਵੱਲੋਂ ਫਿਰੌਤੀ ਮੰਗਣ ਸਮੇਂ ਵਰਤਿਆ ਗਿਆ ਮੋਬਾਈਲ ਬਰਾਮਦ ਕਰ ਲਿਆ, ਜਿਸ ਤੇ ਦੋਸ਼ੀ ਸੰਦੀਪ ਸਿੰਘ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁੱਛਗਿੱਛ ਲਈ ਰਿਮਾਂਡ ਲਿਆ ਜਾਵੇਗਾ।
ਇਹ ਰਾਜੀ ਅਸੀਂ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਮੈਡਮ ਅਨੀਤ ਕੁੰਡਲ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਆ, ਬੜੀ ਜ਼ਬਰਦਸਤ ਮੁਹਿੰਮ ਜਿਹੜੀ ਚਲਾਈ ਆ, ਇਹਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ। ਤਿੰਨਾਂ ਦੇ ਜਿਹੜੇ ਅੱਡ ਅੱਡ ਪਰਚੇ, FIR number 151, ਇਹ ਗੁਰਪ੍ਰੀਤ ਸਿੰਘ ਹੈ ਹੇੜੀਆਂ ਦਾ, ਉਹਦੇ ਖਿਲਾਫ ਦਿੱਤਾ, 10 ਗ੍ਰਾਮ ਇਹ ਤੋਂ ਸਮੈਕ ਜਿਹੜੀ ਬਰਾਮਦ ਕੀਤੀ ਹੈ। ਸੈਕੰਡ ਪਰਚਾ 152 ਨੰਬਰ ਹੈ, ਇਹ ਜੁਝਾਰ ਸਿੰਘ ਹੈ ਕੰਗਰਾਲੀ ਤੋਂ, ਜਿਹੜੇ ਨਸ਼ਾ ਵੇਚਣ ਦਾ ਕੰਮ ਕਰਦੇ ਸੀ, ਉਹਨਾਂ ਦੇ ਅਸੀਂ ਕੇਸ ਰਜਿਸਟਰਡ ਕੀਤੇ ਆ, ਜਿਹੜੀ ਨਸ਼ੇ ਦੀ ਸਪਲਾਈ ਜਿਹੜੀ ਚੇਨ ਹੈ ਉਹਨੂੰ ਤੋੜਨ ਦੇ ਲਈ। ਤੇ ਤੀਜਾ ਮੁਕੱਦਮਾ 153 ਨੰਬਰ ਹੈ, ਜਤਿੰਦਰਪਾਲ ਸਿੰਘ ਹੈ, ਇਹ ਬਰਮਾ ਪਿੰਡ ਦਾ ਹੈ। ਤੇ ਤਿੰਨਾਂ ਨੂੰ ਹੀ ਅਰੈਸਟ ਕਰਕੇ ਸਾਡੇ ਕੋਲ ਰਿਮਾਂਡ ਦੇ ਦੌਰਾਨ ਹੈ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਨੇ?
ਇਹਨਾਂ ਤੇ ਪਹਿਲਾਂ ਹੈ, ਦੋ ਬੰਦਿਆਂ ਦੇ ਪਹਿਲਾਂ ਆਲਰੇਡੀ ਪਰਚੇ ਦਰਜ ਨੇ।
ਸਰ, ਇਹ ਵੇਚਣ ਦੇ ਕੰਮ ਕਰਦੇ ਸੀ ਕਿ ਇਲਾਕਾ ਕਿਹੜਾ ਜੀ, ਸਮਰਾਲਾ ਹੀ?
ਇਹ ਸਮਰਾਲਾ ਦੇ ਲਾਗੇ ਜਾਗੇ ਦੇ ਪਿੰਡਾਂ 'ਚ ਵੇਚਣ ਦਾ ਕੰਮ ਕਰਦੇ ਸੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।